ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha Tv ਤੇ ਮੈਂ ਹਾਂ ਤੁਹਾਡੇ ਨਾਲ ਪ੍ਰਭਾਨੀ ਅਨੇਜਾ। ਹਾਜ਼ਰ ਹਾਂ ਤੁਹਾਡੇ ਸਨਮੁਖ ਇੱਕ ਖਾਸ ਰਿਪੋਰਟ ਲੈ ਕੇ। ਦਰਅਸਲ ਐਪਲ ਨੇ ਆਪਣਾ ਨਵਾਂ ਮਾਡਲ ਲਾਂਚ ਕਰ ਦਿੱਤਾ। ਆਈਫੋਨ ਸੋਲਾਂ ਲਾਂਚ ਹੋ ਚੁੱਕਾ ਹੈ। ਅਮਰੀਕਾ ਦੇ ਕਿਊਪਰਟੀਨੋ, ਕੈਲੀਫੋਰਨੀਆ ਸਥਿਤ ਐਪਲ ਪਾਰਕ ਦੇ ਵਿੱਚ ਨੌਂ ਸਤੰਬਰ ਨੂੰ ਕੰਪਨੀ ਦਾ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿੱਥੇ ਕੰਪਨੀ ਨੇ ਇਸ ਵਾਰ ਸਮਾਗਮ ਨੂੰ it's glow time ਨਾਮ ਦਿੱਤਾ ਸੀ। ਇਸ ਸਮਾਗਮ ਦੇ ਵਿੱਚ ਇੱਕ ਤੋਂ ਬਾਅਦ ਇੱਕ ਐਪਲ ਦੇ ਕਈ ਨਵੇਂ ਡਿਵਾਈਸਸ ਲਾਂਚ ਕੀਤੇ ਗਏ ਨੇ। ਕੰਪਨੀ ਨੇ Apple Watch Series ਦਸ, AirPods ਚਾਰ, Apple Watch Ultra ਦੋ, AirPods Max ਨੂੰ ਲਾਂਚ ਕਰਨ ਤੋਂ ਬਾਅਦ ਆਈਫੋਨ ਸੋਲਾਂ ਸੀਰੀਜ਼ ਤੋਂ ਪਰਦਾ ਆਖਿਰਕਾਰ ਚੁੱਕ ਦਿੱਤਾ ਹੈ। ਇਸ ਸੀਰੀਜ਼ ਦੇ ਵਿੱਚ ਕੁੱਲ ਚਾਰ ਮਾਡਲ ਲਾਂਚ ਕੀਤੇ ਗਏ ਹਨ: ਆਈਫੋਨ ਸੋਲਾਂ, ਆਈਫੋਨ ਸੋਲਾਂ ਪਲੱਸ, ਆਈਫੋਨ ਸੋਲਾਂ Pro ਤੇ ਆਈਫੋਨ ਸੋਲਾਂ Pro Max। ਹੁਣ ਜਦੋਂ ਆਈਫੋਨ ਸੋਲਾਂ ਤੇ ਉਸ ਦੇ ਮਾਡਲਸ ਲਾਂਚ ਹੋ ਗਏ ਨੇ, ਤਾਂ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ ਕਿ ਆਖਿਰਕਾਰ ਇਸ ਵਾਰ ਐਪਲ ਨੇ ਆਈਫੋਨ ਸੋਲਾਂ ਦੇ ਵਿੱਚ ਕੀ ਕੁਝ ਖਾਸ ਫੀਚਰਸ ਲਾਂਚ ਕੀਤੇ ਨੇ, ਕਿਨ ਟੈਕਨੋਲੋਜੀਜ਼ ਦੇ ਨਾਲ ਇਸ ਨਵੇਂ ਮਾਡਲ ਨੂੰ ਲਾਂਚ ਕੀਤਾ ਗਿਆ। ਵੇਖਦੇ ਹਾਂ ਖਾਸ ਰਿਪੋਰਟ। ਐਪਲ ਦੇ ਇਸ ਇਵੈਂਟ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਜ਼ੋਰ ਦਿੱਤਾ ਗਿਆ। ਅਜਿਹੇ ਵਿੱਚ ਹੁਣ ਆਈਫੋਨ ਦੀ ਨਵੀਂ ਸੀਰੀਜ਼ ਕੰਪਨੀ ਦੇ ਆਪਣੇ artificial intelligence system Apple Intelligence ਦੇ ਨਾਲ ਆ ਰਹੀ ਹੈ। ਐਪਲ ਕੰਪਨੀ ਦੇ ਚੀਫ ਐਗਜ਼ੀਕਿਊਟਿਵ ਟਿਮ ਕੁਕ ਨੇ ਸਮਾਗਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਸੀਂ ਐਪਲ ਇੰਟੈਲੀਜੈਂਸ ਅਤੇ ਇਸ ਦੀਆਂ ਬਿਹਤਰੀਨ ਸਮਰੱਥਾਵਾਂ ਦੇ ਨਾਲ ਨਵੇਂ ਡਿਜ਼ਾਈਨ ਵਿੱਚ ਆਈਫੋਨ ਪੇਸ਼ ਕਰ ਰਹੇ ਹਾਂ। ਟਿਮ ਨੇ ਕਿਹਾ, ਜੂਨ ਵਿੱਚ ਅਸੀਂ ਐਪਲ ਇੰਟੈਲੀਜੈਂਸ ਨੂੰ ਲਾਂਚ ਕੀਤਾ ਸੀ। ਸਾਡਾ ਖੁਦ ਦਾ ਸ਼ਕਤੀਸ਼ਾਲੀ ਨਵਾਂ ਇੰਟੈਲੀਜੈਂਸ ਸਿਸਟਮ ਕਈ ਮਾਮਲਿਆਂ ਵਿੱਚ ਬਿਲਕੁਲ ਵੱਖਰਾ ਹੈ। ਕੰਪਨੀ ਦਾ ਕਹਿਣਾ ਹੈ ਕਿ ਇਸ ਨਵੇਂ A I ਦੀ ਮਦਦ ਦੇ ਨਾਲ ਟੈਕਸਟ, ਫੋਟੋ ਅਤੇ ਵੀਡੀਓ ਦੇ ਵਿੱਚ ਸਪੋਰਟ ਮਿਲ ਸਕੇਗਾ। ਇਸ ਤੋਂ ਇਲਾਵਾ ਉਤਪਾਦਕਤਾ ਵਧੇਗੀ, ਨਾਲ ਹੀ ਸੀਰੀ ਪਹਿਲਾਂ ਨਾਲੋਂ ਵੱਧ ਕਾਰਗਰ ਸਾਬਤ ਹੋਵੇਗੀ। ਹਾਲਾਂਕਿ ਐਪਲ ਇੰਟੈਲੀਜੈਂਸ ਫੀਚਰ ਹਾਲੇ ਕੁਝ ਮਹੀਨੇ ਬਾਅਦ ਹੀ ਸ਼ੁਰੂ ਹੋਵੇਗਾ। ਪਹਿਲਾਂ ਇਸ ਨੂੰ ਬੀਟਾ ਵਰਜ਼ਨ ਦੇ ਨਾਲ ਕੁਝ ਦੇਸ਼ਾਂ ਦੇ ਵਿੱਚ ਲਾਂਚ ਕੀਤਾ ਜਾਵੇਗਾ। ਨਵੀਂ ਸੀਰੀਜ਼ ਦੇ ਵਿੱਚ ਕੈਮਰਾ ਐਕਸ਼ਨ ਕੰਟਰੋਲ ਲਈ ਸਾਈਡ ਪੈਨਲ ਬਟਨ। ਨਵੀਂ ਸੀਰੀਜ਼ ਵਿੱਚ ਕੈਮਰਾ ਐਕਸ਼ਨ ਕੰਟਰੋਲ ਲਈ ਸਾਈਡ ਪੈਨਲ ਵਿੱਚ ਇੱਕ ਬਟਨ ਰੱਖਿਆ ਗਿਆ ਹੈ। ਇਸ ਦੀ ਮਦਦ ਨਾਲ ਯੂਜ਼ਰ ਕੈਮਰਾ ਐਪ ਖੋਲ੍ਹਣ, ਫੋਟੋ ਖਿੱਚਣ, ਵੀਡੀਓ ਬਣਾਉਣ, zoom, exposure, depth, field control ਵਰਗਾ ਕੰਮ ਕਰ ਸਕਦੇ ਹਨ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਆਈਫੋਨ ਵਿੱਚ ਵੀਡੀਓ ਬਣਾਉਣ ਅਤੇ ਫੋਟੋ ਖਿੱਚਣ ਵਿੱਚ ਆਸਾਨੀ ਹੋਵੇਗੀ। ਕੁਝ ਮਹੀਨਿਆਂ ਦੇ ਬਾਅਦ ਐਪਲ ਇੰਟੈਲੀਜੈਂਸ ਸ਼ੁਰੂ ਹੁੰਦੇ ਹੀ ਕੈਮਰਾ ਕੰਟਰੋਲ ਰਾਹੀਂ ਵਿਜ਼ੂਅਲ ਇੰਟੈਲੀਜੈਂਸ ਵੀ ਯੂਜ਼ਰਸ ਨੂੰ ਮਿਲੇਗਾ। ਨਵੀਂ ਸੀਰੀਜ਼ ਵਿੱਚ ਯੂਜ਼ਰਸ ਨੂੰ ਐਕਸ਼ਨ ਬਟਨ ਵੀ ਮਿਲੇਗਾ। ਇਸ ਸੀਰੀਜ਼ ਵਿੱਚ ਯੂਜ਼ਰਸ ਨੂੰ ਐਕਸ਼ਨ ਬਟਨ ਵੀ ਮਿਲੇਗਾ। ਇਸ ਨੂੰ ਇੱਕ ਵਾਰ ਦਬਾ ਕੇ ਯੂਜ਼ਰਸ ਕਈ ਫੰਕਸ਼ਨਸ ਵਿੱਚ ਆਸਾਨੀ ਨਾਲ ਪਹੁੰਚ ਸਕੇਗਾ। ਇਸ ਦੀ ਮਦਦ ਨਾਲ ਯੂਜ਼ਰ ਜਿਵੇਂ ਫਲੈਸ਼ਲਾਈਟ, ਕੈਮਰਾ ਜਾਂ ਕੰਟਰੋਲ ਖੋਲ੍ਹ ਸਕਦੇ ਹਨ, ਰਿੰਗ ਜਾਂ ਸਾਇਲੈਂਟ ਮੋਡ ਨੂੰ ਸਵਿਚ ਕਰ ਸਕਦੇ ਹਨ। ਇਸ ਤੋਂ ਇਲਾਵਾ ਵੀ ਨਵੇਂ ਫੰਕਸ਼ਨ ਮਿਲਣਗੇ। ਨਵੀਂ ਸੀਰੀਜ਼ ਵਿੱਚ A eighteen chip ਦਾ ਇਸਤੇਮਾਲ। ਕੰਪਨੀ ਦਾ ਕਹਿਣਾ ਹੈ ਕਿ ਐਪਲ ਇੰਟੈਲੀਜੈਂਸ ਲਈ ਖਾਸ ਤੌਰ ਤੇ ਨਵੀਂ ਸੀਰੀਜ਼ ਵਿੱਚ A eighteen chip ਦਾ ਇਸਤੇਮਾਲ ਕੀਤਾ ਗਿਆ ਹੈ, ਜੋ ਪਿਛਲੇ ਆਈਫੋਨ ਤੋਂ ਦੋ ਜਨਰੇਸ਼ਨਸ ਅੱਗੇ ਦੀ ਚਿਪ ਹੈ।
ਆਈਫੋਨ ਪੰਦਰਾਂ 'ਚ A ਸੋਲਾਂ ਬਾਇਓਨਿਕ ਚਿਪ ਦਾ ਇਸਤੇਮਾਲ ਕੀਤਾ ਗਿਆ ਸੀ। ਕੰਪਨੀ ਦਾ ਕਹਿਣਾ ਹੈ ਕਿ ਇਸ ਨਾਲ ਪਾਵਰ ਕੁਸ਼ਲਤਾ ਵਧੇਗੀ ਅਤੇ ਬੈਟਰੀ ਵੀ ਲੰਮੇ ਸਮੇਂ ਤੱਕ ਚੱਲੇਗੀ। ਆਈਫੋਨ ਸੋਲਾਂ ਵਿੱਚ ਅਠਤਾਲੀ ਮੈਗਾਪਿਕਸਲ ਦਾ ਡਿਊਲ ਕੈਮਰਾ ਸਿਸਟਮ ਦਿੱਤਾ ਗਿਆ, ਨਾਲ ਹੀ ਟੈਲੀਫੋਟੋ ਲੈਂਸ ਦੋ ਜ਼ੂਮ ਦੀ ਸਮਰੱਥਾ ਰੱਖਦਾ ਹੈ। ਉੱਥੇ ਆਈਫੋਨ ਸੋਲਾਂ ਪ੍ਰੋ ਵਿੱਚ ਇਹ ਪੰਜ ਜ਼ੂਮ ਦੀ ਸਮਰੱਥਾ ਰੱਖਦਾ ਹੈ। ਆਈਫੋਨ ਸੋਲਾਂ ਵਿੱਚ ਸਤਾਈ ਘੰਟਿਆਂ ਦੀ ਵੀਡੀਓ ਪਲੇਬੈਕ ਦੀ ਸਮਰੱਥਾ। ਕੰਪਨੀ ਦਾ ਦਾਅਵਾ ਹੈ ਕਿ ਆਈਫੋਨ ਸੋਲਾਂ ਵਿੱਚ ਸਤਾਈ ਘੰਟਿਆਂ ਦੀ ਵੀਡੀਓ ਪਲੇਬੈਕ ਦੀ ਸਮਰੱਥਾ ਹੈ। ਉੱਥੇ ਹੀ ਆਈਫੋਨ ਸੋਲਾਂ ਪ੍ਰੋ ਤੇਤੀ ਘੰਟਿਆਂ ਤੱਕ ਵੀਡੀਓ ਪਲੇਬੈਕ ਦੀ ਸਮਰੱਥਾ ਹੈ। ਆਈਫੋਨ ਸੋਲਾਂ ਅਤੇ ਆਈਫੋਨ ਸੋਲਾਂ ਪਲੱਸ ਕੁੱਲ ਪੰਜ ਰੰਗਾਂ ਵਿੱਚ ਉਪਲਬਧ ਹੈ: ਕਾਲਾ, ਚਿੱਟਾ, ਗੁਲਾਬੀ, ਟੀਲ ਤੇ ਅਲਟਰਾਮਰੀਨ। ਉੱਥੇ ਆਈਫੋਨ ਸੋਲਾਂ ਪ੍ਰੋ ਤੇ ਪ੍ਰੋ ਮੈਕਸ ਚਾਰ ਰੰਗਾਂ ਵਿੱਚ ਉਪਲਬਧ ਹੈ: ਕਾਲਾ ਟਾਈਟੇਨੀਅਮ, ਚਿੱਟਾ ਟਾਈਟੇਨੀਅਮ, ਨੈਚੁਰਲ ਟਾਈਟੇਨੀਅਮ ਤੇ ਡੈਜ਼ਰਟ ਟਾਈਟੇਨੀਅਮ। ਡਿਸਪਲੇ ਦੇ ਸਾਈਜ਼ ਦੀ ਗੱਲ ਕਰੀਏ ਤਾਂ ਆਈਫੋਨ ਸੋਲਾਂ ਦਾ ਸਾਈਜ਼ ਛੇ ਦਸ਼ਮਲਵ ਇੱਕ ਇੰਚ ਅਤੇ ਆਈਫੋਨ ਸੋਲਾਂ ਪਲੱਸ ਦਾ ਸਾਈਜ਼ ਛੇ ਦਸ਼ਮਲਵ ਸੱਤ ਇੰਚ ਦਾ ਹੈ। ਉੱਥੇ ਆਈਫੋਨ ਸੋਲਾਂ ਪ੍ਰੋ ਦਾ ਸਾਈਜ਼ ਛੇ ਦਸ਼ਮਲਵ ਤਿੰਨ ਅਤੇ ਆਈਫੋਨ ਸੋਲਾਂ ਪ੍ਰੋ ਮੈਕਸ ਦਾ ਸਾਈਜ਼ ਛੇ ਦਸ਼ਮਲਵ ਨੌਂ ਇੰਚ ਦਾ ਹੈ। ਕੈਪੈਸਿਟੀ ਦੇ ਮਾਮਲੇ ਵਿੱਚ ਆਈਫੋਨ ਸੋਲਾਂ, ਆਈਫੋਨ ਸੋਲਾਂ ਪਲੱਸ ਦੇ ਤਿੰਨ ਵੇਰੀਐਂਟ ਹਨ: ਇੱਕ ਸੌ ਅਠਾਈ G B, ਦੋ ਸੌ ਛਪੰਜਾ G B ਅਤੇ ਪੰਜ ਸੌ ਬਾਰਾਂ G B। iPhone ਸੋਲਾਂ ਪ੍ਰੋ ਲਈ ਚਾਰ ਵੇਰੀਐਂਟ ਹਨ: ਇੱਕ ਸੌ ਅਠਾਈ G B, ਦੋ ਸੌ ਛਪੰਜਾ G B, ਪੰਜ ਸੌ ਬਾਰਾਂ G B ਅਤੇ ਇੱਕ T B। iPhone Pro Max ਲਈ ਤਿੰਨ ਵੇਰੀਐਂਟ ਹਨ: ਦੋ ਸੌ ਛਪੰਜਾ G B, ਪੰਜ ਸੌ ਬਾਰਾਂ G B ਅਤੇ ਇੱਕ T B। Bharat ਵਿੱਚ ਸਾਰੇ ਮਾਡਲ ਤੇਰਾਂ ਸਤੰਬਰ ਤੋਂ ਪ੍ਰੀ ਆਰਡਰ ਕੀਤੇ ਜਾ ਸਕਦੇ ਹਨ ਅਤੇ ਵੀਹ ਸਤੰਬਰ ਤੋਂ ਇਹ ਦੇਸ਼ ਵਿੱਚ ਉਪਲਬਧ ਹੋਣਗੇ। ਆਈਫੋਨ ਸੋਲਾਂ ਦੀ ਕੀ ਹੈ ਕੀਮਤ? ਆਈਫੋਨ ਸੋਲਾਂ ਦੀ ਕੀਮਤ ਉਣੰਜਾ ਹਜ਼ਾਰ ਨੌਂ ਸੌ ਰੁਪਏ ਅਤੇ ਆਈਫੋਨ ਸੋਲਾਂ ਪਲੱਸ ਦੀ ਕੀਮਤ ਉਨਾਸੀ ਹਜ਼ਾਰ ਨੌਂ ਸੌ ਰੁਪਏ ਹੈ। ਉੱਥੇ ਆਈਫੋਨ ਸੋਲਾਂ ਪ੍ਰੋ ਦੀ ਕੀਮਤ ਇੱਕ ਲੱਖ ਉੱਨੀ ਹਜ਼ਾਰ ਨੌਂ ਸੌ ਰੁਪਏ ਤੇ ਆਈਫੋਨ ਸੋਲਾਂ ਪ੍ਰੋ ਮੈਕਸ ਦੀ ਕੀਮਤ ਇੱਕ ਲੱਖ ਚੁਤਾਲੀ ਹਜ਼ਾਰ ਨੌਂ ਸੌ ਰੁਪਏ ਹੈ। ਐਪਲ ਵਾਚ ਸੀਰੀਜ਼ ਦਸ ਨੂੰ ਵੀ ਇਸ ਦੇ ਨਾਲ ਹੀ ਲਾਂਚ ਕੀਤਾ ਗਿਆ। ਕੰਪਨੀ ਦਾ ਕਹਿਣਾ ਹੈ ਕਿ ਇਹ ਦੂਜੀਆਂ ਐਪਲ ਘੜੀਆਂ ਨਾਲੋਂ ਪਤਲੀ ਤੇ ਜ਼ਿਆਦਾ ਕਾਰਗਰ ਹੈ। ਇਸ ਨੂੰ ਖਾਸ ਤੌਰ ਤੇ ਆਊਟਡੋਰ ਐਕਟੀਵਿਟੀ ਅਤੇ ਹੈਲਥ ਮੋਨੀਟਰਿੰਗ ਲਈ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ। ਇਹ ਭਾਰਤ ਵਿੱਚ ਵੀਹ ਸਤੰਬਰ ਤੋਂ ਉਪਲਬਧ ਹੋਵੇਗੀ ਅਤੇ ਇਸ ਦੀ ਕੀਮਤ ਛਿਆਲੀ ਹਜ਼ਾਰ ਨੌਂ ਸੌ ਰੁਪਏ ਰੱਖੀ ਗਈ ਹੈ। ਕੰਪਨੀ ਨੇ ਐਪਲ ਵਾਚ ਅਲਟਰਾ ਦੋ ਨੂੰ ਵੀ ਲਾਂਚ ਕੀਤਾ ਹੈ। ਇਹ ਵੀ ਭਾਰਤ ਵਿੱਚ ਵੀਹ ਸਤੰਬਰ ਤੋਂ ਉਪਲਬਧ ਹੋਵੇਗੀ। ਇਸ ਤੋਂ ਇਲਾਵਾ ਐਪਲ ਨੇ ਏਅਰਪੋਡਸ ਚਾਰ ਅਤੇ ਏਅਰਪੋਡਸ ਮੈਕਸ ਦੋ ਨੂੰ ਵੀ ਲਾਂਚ ਕੀਤਾ ਹੈ। News desk, bureau report, Sanjha T V.